ਆ ਗਏ।
ਹਾਂ।
ਉਹ ਜਦੋਂ ਦੇਖਿਆ ਆਣ ਕੇ ਤੇ ਥੱਲਿਓਂ ਸਾਰੇ ਪੈਰ ਕੱਢੇ ਸੀ ਪਾਣੀ ਨੇ।
ਹੂੰ।
ਪਾਣੀ ਇੱਥੋਂ ਮੇਰਾ ਖਿਆਲ ਘੱਟੋ ਘੱਟ ਵੀ ਵੀਹ ਫੁੱਟ ਤੋਂ ਘੱਟ ਡੂੰਘਾ ਨਹੀਂ ਆ, ਸਾਰੀ ਮਾਲ ਜਿਹੜੀ ਇੱਧਰ ਨੂੰ ਆ ਗਈ ਆ।
ਵੀਹ ਫੁੱਟ ਡੂੰਘਾ ਹੋਊਗਾ।
ਹੂੰ।
ਖਾਰ ਲਾ ਦੀ ਥੱਲੇ।
ਹਰੇਕ ਧਰਮ ਨੂੰ ਸਤਿਕਾਰ ਦੇਵੋ।
ਚੌਦਾਂ ਪੰਦਰਾਂ ਦਿਨ ਤੋਂ ਪਹਿਲਾਂ ਤੇ ਅਸੀਂ ਜਾਇਜ਼ੇ ਲੈਂਦੇ ਪਏ ਆ, ਲਗਭਗ ਬੰਨ੍ਹਦੇ ਪਏ ਆ, ਪਰ ਅੱਜ ਦੇ ਹੁਣ ਪਰਸੋਂ ਅਸੀਂ ਜਿਹੜਾ ਬੰਨ੍ਹ ਕੇ ਗਏ, ਤਰਪਾਲਾਂ ਲਾ ਕੇ ਬੋਰੇ ਲਾ ਕੇ ਗਏ ਆ, ਉਹ ਜਿਹੜਾ ਸੀਗਾ ਮਾੜਾ ਮੋਟਾ ਪੱਕਾ ਥਾਂ ਨਾਲ ਉਹ ਵੀ ਖਾਧਾ ਗਿਆ।
ਹਾਂ। ਠੀਕ ਹੈ। ਹਾਂ।
ਅੱਜ ਪ੍ਰਸ਼ਾਸਨ ਦੀ ਪੰਜਾਬ ਪੁਲਿਸ ਮਦਦ ਕਰ ਰਹੀ ਆ, ਬਾਕੀ ਤਾਂ ਹਜੇ ਕੋਈ ਮਦਦ ਨਹੀਂ।
ਅੱਛਾ।
ਉਹ ਆ ਜਾਂਦੇ ਸਾਡਾ ਹੌਸਲਾ ਉਹਨੇ ਵੱਧ ਜਾਂਦਾ, ਪਿੰਡ ਤਬਾਹ ਹੋ ਜਾਣੇ ਆ, ਦਰਿਆ ਪਲਟੀ ਐ ਨੂੰ ਜਾਣਾ।
ਉਹਨਾਂ ਨਾਲ ਵੱਧ ਜਾਂਦਾ। ਲੋਕਾਂ ਨੂੰ ਵੀ
ਵੇ ਕਿੰਨਾ ਡੂੰਘਾ ਥੱਲੇ ਪਊ।
ਥੱਲੇ ਡੂੰਘਾ ਹੋ।
ਗਿਆ ਸੀ ਸਵੇਰੇ ਵੀ, ਤੇ ਉਹ ਵਿਚਾਰੇ ਇੱਥੇ ਹੁਣ ਇਸ ਟਾਈਮ ਫੇਰ ਜੱਥਾ ਲੈ ਕੇ ਆਪਣਾ ਡੇਢ ਸੌ ਦੋ ਸੌ ਬੰਦੇ ਦਾ ਇੱਥੇ ਆਏ ਸੀਗੇ ਕਿ ਬੰਨ ਨੂੰ ਜਿਹੜਾ ਸਹੀ ਤਰੀਕੇ ਨਾਲ ਸਹੀ ਕਰਤਾ ਜਾਵੇ, ਹਨਾ। ਤੇ ਮੈਂ changrwan ਦੇ ਵੀ ਆਪਣੇ ਨੌਜਵਾਨਾਂ ਨੂੰ, ਪਿੰਡ ਵਾਸੀਆਂ ਨੂੰ ਬੇਨਤੀ ਕਰਦਾ, ਜਿਨ੍ਹਾਂ ਕੋਲ ਵੀ ਟਰੈਕਟਰ ਟਰਾਲੀਆਂ ਹੈਗੀਆਂ ਜਾਂ ਆਪਣੇ ਨੌਜਵਾਨ ਸਾਡੇ ਨਾਲ ਜੁੜੇ ਆ, ਸਾਡਾ ਫਰਜ਼ ਬਣਦਾ ਕਿ ਜਿਹੜੇ ਬਾਹਰੋਂ ਸਾ- ਇੱਥੇ ਆ ਕੇ ਵਿਚਾਰੇ ਕੰਮ ਕਰ ਰਹੇ, ਆਪਾਂ ਉਹਨਾਂ ਨਾਲ ਇੱਥੇ ਇਕਜੁੱਟ ਹੋ ਕੇ ਕੰਮ ਕਰੀਏ।
ਵੇਲੇ ਕਿਉਂਕਿ ਮੈਸੇਜ ਇਹਨਾਂ ਨੇ ਪਾਇਆ ਤੇ ਲੋਕਲ ਹੀ ਸੀਗਾ, ਮੈਂ ਤਾਂ ਕਿਹਾ ਜਾਣਾ ਚਾਹੀਦਾ। ਤੇ ਕਾਫੀ ਜੋਸ਼ ਦੇ ਨਾਲ ਲੱਗੇ ਹੋਏ ਆ, ਕਾਫੀ ਗਿਣਤੀ 'ਚ ਨੌਜਵਾਨ ਹੈ, ਬਜ਼ੁਰਗ ਹੈ, ਤੇ ਪੂਰੇ ਹੌਸਲੇ ਦੇ ਨਾਲ ਇੱਥੇ ਲੱਗੇ ਹੋਏ ਆ।
ਜਿਹਨੇ ਜਾਣਾ ਵਾ ਰੱਸਾ ਫੜ ਲੈ ਲਾਗੇ, ਰੱਸਾ ਫੜ ਲੋ।
ਉਹ ਠੀਕ ਆ, ਉਹ ਠੀਕ ਆ ਯਾਰ, ਉਹ ਠੀਕ ਆ, ਠੀਕ ਆ।
ਕਾਕਾ ਰੱਸਾ ਫੜ ਲਾ।
ਉਹ ਲਿਆਓ ਮੁੰਡਿਓ, ਲਿਆਓ ਇੱਧਰ।
ਲਿਆਓ ਵੀ ਲਿਆਓ।
ਹਾਂ ਠੀਕ ਆ, ਠੀਕ ਆ, ਆਹ ਕੰਮ ਸਹੀ ਆ।
ਜਿੱਦਾਂ ਥੱਲੇ ਉੱਤੇ ਪੈਂਦੀਆਂ ਰਹੀਆਂ ਉਦਾਂ ਹੀ ਇਹ ਆਪਣਾ ਬਹਿ ਜਾਣੀਆਂ ਨੇ।
ਬਹਿ ਜਾਣੀਆਂ ਥੱਲੇ।
ਯਾਰ ਢਿੱਲੇ ਕੋ ਪੈ ਗਏ, ਲਿਆਓ ਪੁੱਤ।
ਡੂੰਘਾ ਬਹੁਤ ਆ, ਬੋਰੇ ਦਾ ਕੋਈ ਚੱਕਰ ਨਹੀਂ, ਡੂੰਘਾ ਬਹੁਤ ਆ।
ਯਾਰ ਜਿਹੜਾ ਮਾਲ ਪਾਉਣਾ ਮੇਰੇ ਹਿਸਾਬ ਨਾਲ ਉੱਥੇ ਟਾਈਮ ਡੂੰਘਿਆ ਫਾਇਦਾ ਹੀ
ਮਾਲ ਪਾਉਣ ਦਾ ਕੋਈ ਫਾਇਦਾ ਨਹੀਂਗਾ।
ਉਹ ਨਹੀਂ ਫਾਇਦਾ ਯਾਰ,
ਉਹ ਕੋਈ ਨਹੀਂ ਫਾਇਦਾ ਯਾਰ, ਉਹ ਨਾ ਸੁੱਟੋ।
ਉਹ ਤੇ ਰੁੜ ਗਿਆ ਸਾਰਾ ਹੀ ਵਿੱਚ।
ਓ ਕਾਕਾ
ਨਾ ਥੱਲੇ ਥੱਲੇ ਨਾ ਜਾ, ਨਹੀਂ ਨਹੀਂ।
ਇਹ ਪਰਸੋਂ ਦੀ ਵੀਡੀਓ ਆ।
ਪਤਾ ਕੋਈ ਨਹੀਂ ਭਰਾ ਥੱਲੇ ਦਾ।
ਆ ਥੱਲੇ ਉਹ ਉੱਥੇ ਪਾਣੀ ਨਾ ਉੱਥੇ ਆ ਲਾਈਆਂ ਲੋਕ।
ਇਹ ਉੱਚਾ ਹੋ ਗਿਆ ਦਾ ਮਤਲਬ ਫਿਰ।
ਮਤਲਬ ਇਹ ਡਾਊਨ ਹੋ ਗਿਆ, ਰੁੜ ਗਿਆ ਸਾਰਾ ਇਹ।
ਹਾਂ।
ਉਹ ਉਹ ਰੁੜ ਗਿਆ ਸਾਰਾ ਹੀ, ਉਹ ਪਹਿਲਾਂ ਉੱਚਾ ਸੀ।
ਕਾਲੀ ਨਹੀਂ ਕਰਨੀ ਆਪਾਂ, ਕੋਈ ਗੱਲ ਨਹੀਂ ਯਾਰ। ਰਾਤ ਦਾ ਬੜਾ ਰਾਤ ਲੱਭਣਾ ਵੀ ਨਹੀਂ ਗਿਆ।
ਆਹੋ, ਇੱਥੇ ਪਤਾ ਨਹੀਂ ਲੱਗਣਾ ਕਿ ਕਿਹੜਾ ਹੈਗਾ।
ਵੇਖ ਕਿੰਨਾ ਡੂੰਘਾ ਥੱਲੇ ਪਊ।
ਥੱਲੇ ਡੂੰਘਾ ਆਹੋ।
ਜ਼ਿਆਦਾ ਨਾ ਕਰੋ ਯਾਰ, ਜ਼ਿਆਦਾ ਨਾ ਕਰੋ।
ਨਹੀਂ ਭਾਈ, ਜਾਣ ਤੋਂ ਸਗੋਂ ਮੁੜ ਕੇ ਬਾਅਦ ਚ ਇਕੱਠੀਆਂ ਡਿੱਗਣੀਆਂ, ਫਾਇਦਾ ਕੀ ਹੋਣਾ? ਉਹ ਨਹੀਂ ਟੁੱਟਦੀਆਂ।
ਰੁੜਦੀਆਂ ਨਹੀਂ ਉਦਾਂ। ਇੱਥੇ ਲਾਓ ਜੱਗੇ ਹੁਣ, ਆਹ ਕਰੋ ਪਰਾਂ ਨੂੰ। ਆਹੋ, ਉੱਥੇ ਟਰਾਲੀ ਜਾਊ ਫੇਰ ਹੀ ਭਰਾਂਗੇ।
ਫਿਰ ਆਪਾਂ ਜਿਹੜਾ ਸੀਮਿੰਟ ਦੇ ਗੱਟੇ ਗੁੱਟੇ ਆਣੇ ਨਾ, ਤੋਂ ਸੈੱਟ ਹੋ ਜਾਏਗਾ ਕੰਮ।
ਆਹੋ, ਨਾਲੇ ਯਾਰ ਉੱਤੇ ਵੱਡੇ ਗੱਟੇ ਲਾਉਣੇ ਆਪਾਂ, ਉੱਤੇ ਛੋਟੇ ਨਹੀਂ ਲਾਉਣੇ।
ਇਹਦਾ ਆ ਜਿੱਦਾਂ ਮਾਰਦਾ ਨੀ ਛਾਲ ਜੀ ਆ।
ਇਹ ਛਾਲ ਨਾ ਵੱਜੇ। ਆਹ ਥੋੜੇ ਬੜੇ ਪੇਠੇ ਹਨਾ।
ਹੱਦ ਹੋ ਗਈ ਆ
ਫੜੋ ਅੱਗੋਂ ਕਿਹੜੇ ਅੱਗੋਂ ਫੜੋ ਕਿਹੜੇ ਯਾਰ।
ਯਾਰ। ਆਹ ਕੀ ਠੀਕ ਜੇ
ਹੌਲੀ ਹੌਲੀ ਜਾਂਦੇ। ਚੱਲ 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 ਜਾਂਦੇ। ਰਾਤ ਕਰੇ ਪਰ ਘਟਾ।
ਏਦਾਂ ਏ
ਹੂੰ।
ਉਹ
ਵਿੱਚ ਪਾਈਏ।
ਬੋਰੇ ਪਾਉਣੇ ਪਾ ਬੋਰੇ ਗੱਲ ਵਧੀਆ ਗੱਲ ਬਣਨੀ ਆ।
ਬੋਰੇ ਬੋਰੇ ਚ ਵਧੀਆ ਹੀ ਬੋਰੇ। ਪਰਾਂ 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 ਪਰਾਂ।
ਲੋਡ ਬੜਾ ਪੈਂਦਾ ਯਾਰ, ਤਾਂ ਲੋਡ ਪੈਂਦਾ ਜ਼ਿਆਦਾ ਬੰਦੇ ਦਾ। ਉਹ ਲੋਡ ਕੋਈ ਨਹੀਂ, ਲੋਡ ਇੱਕੋ ਦੇਣੀ ਪੈਣਾ ਕਿ ਰੋਜ਼ ਪੈਣਾ ਸਾਨੂੰ। ਇੱਥੇ ਲਾਓ, ਇੱਥੇ ਜਾਂਦੇ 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 ਮੜੇ ਹੋਰ ਉਹ ਲਾਉਣਾ ਵਿੱਚ ਦੇ।
ਜ਼ਿਆਦਾ ਦਿਨ ਤੇ ਬਹੁਤ ਜ਼ਿਆਦਾ ਤਬਾਹੀ ਦੇ ਲੱਗਦਾ ਹੈ ਤੇ ਨਹੀਂ ਤੇ ਇਹ ਪੋਜੀਸ਼ਨ ਹੈ ਬੰਨ ਦੀ। ਉੱਦਾਂ ਮੌਕੇ ਦਾ ਚੰਗਾ ਚਲੋ ਡਟੇ ਹੋਏ ਆ, ਜੇ ਜੇ ਨਾ ਇਹ ਬੰਨ ਬੰਨ੍ਹਦੇ ਤੇ ਕਾਫੀ ਪਿੰਡਾਂ ਦਾ ਨੁਕਸਾਨ ਅੱਗੇ ਹੋ ਜਾਣਾ ਸੀਗਾ।
ਮਾਹੌਲ ਵਿਗੜ ਸਕਦਾ ਗਿਆ ਵਾਵਾ, ਪਰ ਇਕਰਾ ਸਾਂਭ ਲਿਆ, ਸਾਂਭ ਲਿਆ ਫੇਰ।
ਤੇ
ਆਹੋ, ਇਸ ਤਰ੍ਹਾਂ ਬੋਰੇ ਬਾਰੇ ਇੱਥੇ ਭਰ ਕੇ ਤੇ ਸੁੱਟੇ ਨੇ ਤੇ ਇੱਕ ਵਾਰੀ ਦੂਜਾ ਥੋੜਾ ਹੋ ਗਿਆ ਬਚਾਅ।
ਕੀ ਗੱਲ ਹੋਈ ਅੱਜ ਇੱਥੇ?
ਅੱਜ ਪਰਸੋਂ ਦੀ ਗੱਲ ਆ, ਅਸੀਂ ਉੱਥੇ ਬਹੁਤ ਇੱਧਰ ਮਿਹਨਤ ਕੀਤੀ ਆ, ਬੋਰੇ ਭਰ ਭਰ ਥੱਲੇ ਤੇ ਉੱਤੇ ਤਰਪਾਲ ਪਾਈ।
ਹਾਂ ਹਾਂ
ਤਾਂ ਉਹ ਅਸੀਂ ਤਾਂ ਕੱਲ ਆਇਆ ਨਹੀਂ ਗਿਆ, ਅੱਜ ਅਸੀਂ ਵੈਸੇ ਫੇਰਾ ਮਾਰਨ ਆਏ ਆ ਵੀ ਚੱਲ ਦੇਖਦੇ ਆ ਜਾ ਕੇ।
ਹਾਂ
ਉਹ ਜਦੋਂ ਦੇਖਿਆ ਆਣ ਕੇ ਤੇ ਥੱਲਿਓਂ ਸਾਰੇ ਪੈਰ ਕੱਢੇ ਸੀ ਪਾਣੀ ਨੇ।
ਹੂੰ
ਪਾਣੀ ਇੱਥੋਂ ਮੇਰਾ ਖਿਆਲ ਘੱਟੋ ਘੱਟ ਵੀ ਵੀਹ ਫੁੱਟ ਤੋਂ ਘੱਟ ਡੂੰਘਾ ਨਹੀਂ ਆ, ਸਾਰੀ ਮਾਰ ਜਿਹੜੀ ਇੱਧਰ ਨੂੰ ਆ ਗਈ ਆ,
ਵੀਹ ਫੁੱਟ ਡੂੰਘਾ ਹੋਊਗਾ।
ਹੂੰ
ਖਾਰ ਲਾ ਦੀ ਥੱਲੇ ਡੂੰਘੀ
ਖਾਰ ਲਾਤੀ ਆ।
ਠੀਕ ਹੈ।
ਤੇ ਚਲੋ ਸੰਗਤ ਦਾ ਧੰਨਵਾਦ ਆ ਤੇ ਆਣ ਕੇ ਸਾਰੇ ਹੀ
ਹੂੰ
ਹੁਣ ਲੱਗੇ ਹੋਏ ਆ, ਚਲੋ ਕੋਸ਼ਿਸ਼ ਕਰਦੇ ਪਏ ਆ।
ਲੱਗੇ ਹੋਏ ਆ, ਅਜੇ ਵੀ ਲੱਗੇ ਆ। ਕੀ ਟਾਈਮ ਹੋਇਆ?
ਕਿਹੜੇ ਪਿੰਡ, ਕਿਹੜੇ ਕਿਹੜੇ ਪਿੰਡਾਂ ਤੋਂ ਲੋਕ ਆਏ ਇੱਥੇ?
ਇਹ ਜੀ ਆਪਣਾ ਬੇਲਾ ਸਰਿਆਣਾ ਤੇ ਆਪਣਾ ਇਹ ਚੱਕ ਮੀਰਪੁਰ, ਫਿਰ ਹਰਿਆਲੀ ਦੇ ਵੀ ਬੰਦੇ ਹੈਗੇ ਆ।
ਹਾਂ ਹਾਂ ਅੱਛਾ।
ਹਾਂਜੀ, ਫਿਰ ਹੰਦਵਾਲ ਦੇ ਆਪਣਾ ਨਵੇਂ ਘਰਾਂ ਦੇ ਆਏ ਬੰਦੇ,
ਹੂੰ
ਸ਼ਾਇਦ ਹੋਣੇ ਆ।
ਨਵੇਂ ਘਰਾਂ ਦੇ ਵੀ ਬੰਦੇ ਆ।
ਠੀਕ ਹੈ,
ਹਾਂਜੀ, ਲੱਗ ਲੱਗ ਜੋ ਸਾਰਿਆਂ ਦਾ ਬੜਾ ਸਹਿਯੋਗ ਆ ਜੀ,
ਮਤਲਬ ਲਾਗੇ ਸਾਰੇ ਪਿੰਡਾਂ ਦੇ ਹੈਗੇ।
ਠੀਕ ਹੈ।
ਤੇ ਸਹਿਯੋਗ ਦੇ ਨਾਲ ਹੀ ਇਹ ਅਸੀਂ ਬਚੇ ਆ।
ਹਾਂ ਠੀਕ ਹੈ,
ਜੇ ਅੱਜ ਰਾਤ ਨਿਕਲ ਜੂ, ਕੱਲ ਨੂੰ ਫਿਰ ਦੇਖੀ ਜੂ।
ਹਾਂਜੀ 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 ਅੱਜ ਲੱਗਦੇ ਆ ਜਿੰਨਾ ਚਿਰ ਲੱਗਦੇ ਆ, ਬਾਕੀ ਸਵੇਰੇ ਆਣ ਕੇ ਫੇਰ ਇੱਥੇ ਮੋਰਚਾ ਲਾਵਾਂਗੇ।
ਜੇ ਅੱਜ ਰਾਤ ਨਿਕਲਦੀ ਤੇ ਕੱਲ ਨੂੰ ਦੇਖੀ।
ਠੀਕ ਹੈ, ਠੀਕ।
ਬਾਕੀ ਤੁਹਾਡਾ ਬਹੁਤ ਧੰਨਵਾਦ ਆ, ਤੁਸੀਂ ਨਾਲ ਨਾਲ ਜੋ ਸੰਗਤ ਨੂੰ ਦਿਖਾਲਦੇ ਆ, ਇਹਦਾ ਬੜਾ ਪ੍ਰਭਾਵ ਪੈਂਦਾ ਵਾ ਸਾਰੇ ਲੋਕਾਂ ਦਾ।
ਹਾਂ ਹੂੰ
ਪਰ ਗੱਲ ਆ ਵੀ ਜਿਹੜਾ ਮੇਨ ਗੱਲ ਆ ਕ੍ਰੈਸ਼ਰਾਂ ਦੀ, ਮਾਈਨਿੰਗ ਦੀ, ਇਹ ਜਿੰਨਾ ਚਿਰ ਮਾਈਨਿੰਗ ਨਹੀਂ ਨਾ ਕਿਸੇ ਪਾਸੇ ਲੱਗਦੀ, ਇੱਦਾਂ ਹਰ ਸਾਲ ਹੀ ਇਹ ਸਾਡਾ ਇੱਦਾਂ ਹੀ ਕੰਮ ਚੱਲਣਾ।
ਹੂੰ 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 ਹੂੰ
ਇਹਨਾਂ ਤੇ ਜ਼ਰੂਰ ਕੋਈ ਨਾ ਕੋਈ ਕਾਰਵਾਈ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ, ਸਾਡਾ ਤੇ ਇਹੀ ਆ
ਠੀਕ।
ਆਹ ਮਾਈਨਿੰਗ ਦਾ ਕਾਰਨ ਹੀ ਸਾਰਾ ਜਿਹੜਾ ਇਧਰੋਂ ਖੱਡਾ ਪੱਟਿਆ ਹੋਇਆ।
ਹੱਥ ਜੋੜ ਕੇ।
ਹੂੰ
ਹੁਣ ਕਮ ਸੇ ਕਮ ਜਿਹੜਾ ਮੰਨ ਲਓ ਇਹ ਆਪਣਾ ਪਾਣੀ ਆ ਦਰਿਆ ਦਾ, ਇਹ ਦਸ ਫੁੱਟ ਉੱਚਾ ਹੈ ਤੇ ਜਿਹੜੀ ਮਾਈਨਿੰਗ ਹੋਈ ਆ ਉਹ ਦਸ ਫੁੱਟ ਮੰਨ ਲਓ ਥੱਲੇ ਹੋਈ ਹੈ।
ਹੂੰ ਡਾਊਨ। ਹੂੰ
ਜੇ ਆਪਣਾ ਇਹ ਬੰਨ ਕਾਮਯਾਬ ਨਹੀਂ ਹੁੰਦਾ ਤੇ ਮੰਨ ਲਓ ਜਿੰਨਾ ਇਹ ਦਰਿਆ ਆ ਇਹਦਾ ਵਹਾਅ ਸਾਰਾ ਜਿਹੜਾ ਪੰਜਾਬ ਵੱਲ ਨੂੰ ਹੋ ਜਾਊਗਾ ਤੇ ਪਤਾ ਨਹੀਂ ਹੁਣ ਕਿੰਨੇ ਪਿੰਡ, ਸੈਂਕੜੇ ਪਿੰਡ ਜਿਹੜੇ ਆਪਣੇ ਪ੍ਰਭਾਵਿਤ ਹੋਣੇ ਪਾਣੀ ਨਾਲ ਪੰਜਾਬ ਦੇ।
ਹੂੰ ਠੀਕ ਹੈ।
ਤੇ ਇਹਦਾ ਹੁਣ ਕੋਈ ਨਾ ਪ੍ਰਸ਼ਾਸਨ ਕੱਲ੍ਹ ਪਰਸੋਂ ਆਇਆ ਇੱਥੇ, ਅੱਜ ਕੋਈ ਆਇਆ ਨਹੀਂ।
ਹੂੰ
ਹੁਣ ਸ਼ਾਮਾਂ ਦੀ ਕਾਲ ਕੀਤੀ ਸੀ, ਸ਼ਾਮਾਂ ਤੱਕ ਫੇਰ ਨਹੀਂ ਕੋਈ ਪੁੱਜਿਆ ਇੱਥੇ।
ਅੱਛਾ, ਪ੍ਰਸ਼ਾਸਨ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਇੱਥੇ?
ਤੇ ਮੰਨ ਲਓ ਪਰਸੋਂ ਜਦੋਂ ਅਸੀਂ ਆਏ ਉੱਥੋਂ ਐਸ ਐਚ ਓ ਮੰਨ ਲਓ
ਆ ਪਰਸੋਂ ਆਏ, ਸਾਰਾ ਦਿਨ ਹੀ ਰਹੇ।
ਸਰ ਦਿੱਤਾ ਕੋਈ ਨਹੀਂ ਉਹਨਾਂ,
ਡੀਐਸਪੀ ਦਸੂਹਾ, ਉਹ ਸਾਰਾ ਦਿਨ ਰਹੇ ਇੱਥੇ।
ਹੈਂ?
ਦਿੱਤਾ ਕੋਈ ਨਹੀਂ। ਤਰਪਾਲ ਅਸੀਂ ਆਪਣਾ ਮੁੱਲ ਲੈ ਕੇ ਆਏ ਆ।
ਅੱਛਾ, ਇਹ ਤਰਪਾਲ ਤਰਪੂਲ ਤੁਹਾਡਾ ਸਾਰਾ?
ਹਾਂਜੀ, ਆਪਣਾ
ਅਸੀਂ ਆਪਣਾ ਅਸੀਂ ਆਪਣਾ ਅੱਠ ਨੌ ਹਜ਼ਾਰ ਦਾ ਤਰਪਾਲ ਅਸੀਂ ਆਪਣਾ ਲੈ ਕੇ ਆਏ ਆ।
ਇਹ ਇਹ ਬੋਰੇ ਤਰਪਾਲ ਜਿਹੜੀ ਆਪਣੀ ਸਾਰੀ ਆਪਣੀ ਪਾਈ ਹੋਈ ਹੈ।
ਹੂੰ ਸਰ।
ਹਾਂ, ਆਏ ਵੇਖ ਕੇ ਚਲੇ ਗਏ ਆ। ਇਹ ਨਹੀਂ ਆ ਵੀ ਅਸੀਂ ਚੱਲ ਤਰਪਾਲ ਦੇ ਕੋਈ ਪੈਸੇ ਦੇ ਦਈਏ ਕੋਈ, ਉਹ ਅਸੀਂ ਨੌ ਹਜ਼ਾਰ ਦਾ ਤਰਪਾਲ ਆਪਣਾ ਲੈ ਕੇ ਪਾਇਆ ਇੱਥੇ।
ਹਾਂ।
ਤਹਿਸੀਲਦਾਰ ਵੀ ਆਇਆ, ਬੀਡੀਓ ਸਾਹਿਬ ਵੀ ਆਏ ਆ, ਡਿਪਟੀ ਸਾਹਿਬ ਵੀ ਆਏ ਆ, ਪਰ
ਅੱਛਾ।
ਹਾਂ, ਪੁਲਿਸ ਪੁਲਿਸ
ਰਹੇ ਸਾਰਾ ਦਿਨ ਹੀ ਇੱਥੇ।
ਕਿਸੇ ਬੰਦੇ ਨੇ ਵੀ ਮਦਦ ਨਹੀਂ ਕੀਤੀ।
ਪੁਲਿਸ ਮੁਲਾਜ਼ਮ ਨੇ ਉਹਨਾਂ ਸਾਥ ਦਿੱਤਾ ਬਥੇਰਾ ਕਰਨ ਨਾਲ।
ਅਸੀਂ
ਹੂੰ
ਉਹਨਾਂ ਲੰਗਰ ਲੰਗਰ ਵੀ ਪਹੁੰਚਾਇਆ।
ਵਾਰ-ਵਾਰ ਕਿਹਾ ਵੀ ਭਾਈ ਇੱਥੇ ਕੁਛ ਨਾ ਕੁਛ ਸਾਨੂੰ ਬੋਰੇ ਜਾਂ ਕੋਈ ਵੀ
ਪੁਲਿਸ ਵਾਲਿਆਂ ਨੇ
ਹੂੰ
ਚੀਜ਼ ਦਿਓ।
ਸਾਥ ਦਿੱਤਾ,
ਪੁਲਿਸ ਵਾਲਿਆਂ ਨੇ ਦਿੱਤਾ, ਜਿਹੜੇ
ਸਾਡੀ
ਹਾਂਜੀ ਹਾਂਜੀ,
ਪੁਲਿਸ ਨੇ ਸਾਥ।
ਮੁਲਾਜ਼ਮ ਇੱਥੋਂ ਦੇ ਹੈਗੇ?
ਤਲਵਾੜਾ ਤਲਵਾੜਾ ਐਸ ਐਚ ਓ ਨਾ ਉਹ ਸਾਰੀ ਦਿਹਾੜੀ ਇੱਥੇ ਰਹੇ ਨੇ ਉਹ।
Talwara ਐਸਐਚਓ
ਅੱਛਾ, ਉਹ ਸਾਰਾ ਦੇ ਦਿੱਤਾ।
ਹਾਂ,
ਮੁਲਾਜ਼ਮ ਜਿਹੜਾ ਉਹ ਵਧੀਆ ਬੰਦਾ, ਥਾਣੇਦਾਰ ਜਿਹੜਾ ਉਹ ਵਧੀਆ ਬੰਦਾ ਆ,
ਉਹ ਆਪ ਦੁਆਰਾ ਲੱਗਾ ਸੀ ਪੱਥਰ ਲਾਉਣ,
ਪੱਥਰ ਸਾਡੇ ਆਉਣ ਤੋਂ ਹੀ
ਉਹ ਵਿਚਾਰਾ ਆਪ ਲੱਗਾ।
ਆਪ ਬੋਰੇ ਸਾਡੇ ਨਾਲ ਹਿੰਮਤ ਕਰਾਉਂਦੇ ਆ।
ਅਸੀਂ ਅਸੀਂ ਜਦੋਂ ਮੰਨ ਲਓ ਕੋਈ ਸਾਢੇ ਕੁ ਦਸ ਪੌਣੇ ਗਿਆਰਾਂ ਹੀ ਆਏ, ਸਾਡੇ ਆਉਂਦਿਆਂ ਨੂੰ ਉਹਨੇ ਜੁੱਤੀ ਖੋਲੀ ਸੀ, ਪੈਂਟ ਉਹਨੇ ਟੰਗੀ ਹੋਈ ਸੀ।
ਹੂੰ।
ਤਿੰਨ ਬੰਦੇ ਸੀ ਜੀ ਉਹ, ਉਹ ਪੱਥਰ ਪਾਉਂਦੇ ਪਏ, ਹੋਰ ਕੋਈ ਬੰਦਾ ਨਹੀਂ ਹੈਗਾ।
ਹੂੰ। ਐਸ ਐਚ ਓ ਦੇ ਨਾਲ ਕੀ ਨਾਂ ਐਸ ਐਚ ਓ ਦਾ?
ਐਸ ਐਚ ਓ ਦੇ ਨਾਲ। ਉਹਦਾ ਨਾਂ ਕੀ ਸੀ ਯਾਰ?
ਸਤਪਾਲ।
ਯਾਰ ਇੰਨਾ ਖਿਆਲ ਨਹੀਂ ਯਾਰ ਉਹਦਾ।
ਅੱਛਾ ਅੱਛਾ ਅੱਛਾ, ਠੀਕ ਹੈ।
ਬਾਕੀ ਜਦੋਂ ਅਸੀਂ ਆਏ ਆ ਨਾ ਅੱਜ, ਉਦੋਂ ਸੀਆਈਡੀ ਵਾਲੇ ਸੀ ਇੱਥੇ, ਭਾਜੀ ਮੁਕੇਸ਼, ਭਾਈ ਹਰਦੀਪ, ਉਹ ਡੇ ਸੀ ਇੱਥੇ।
ਹੂੰ। ਅੱਛਾ। ਠੀਕ ਹੈ। ਅੱਛਾ, ਜਿਹੜੇ ਇੱਥੇ ਸੀ I D ਵਾਲੇ ਉਹ ਲੱਗੇ ਹੈਗੇ?
ਹਾਂ, ਸੀਆਈਡੀ ਵਾਲੇ ਇੱਥੇ ਆਏ।
ਹਾਂਜੀ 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 ਹਾਂਜੀ।
ਉਹ ਹੈਗੇ।
ਹੁਣ ਹੀ ਫੋਨ ਉਹਨਾਂ ਦਾ ਆਉਣ ਡਿਆ।
ਇਹ ਸਾਨੂੰ ਜਦੋਂ ਪਤਾ ਲੱਗਾ, ਇਹਨਾਂ ਨੇ ਫੋਨ ਕੀਤਾ ਆ, ਫਿਰ ਸੰਗਤ ਨੂੰ ਸਾਰਿਆਂ ਨੂੰ ਮੈਸੇਜ ਕੀਤਾ ਤੇ ਫੇਰ ਫਟਾਫਟ ਜਾਣ ਕੇ ਸੰਗਤ ਨੇ ਆਣ ਕੇ ਕੰਮ ਸੰਭਾਲ ਲਿਆ, ਨਹੀਂ ਤੇ ਇਲਾਕਾ ਰੁੜ ਜਾਣਾ ਸੀ।
ਇਹ ਤਾਂ ਭਾਜੀ ਇਹ ਤਾਂ ਕੱਲ ਅਸੀਂ ਆਏ ਨਹੀਂ,
ਹੂੰ।
ਇਸ ਕਰਕੇ ਜਿਹੜੀ ਇਹ ਦੁਨੀਆ ਆ, ਕ੍ਰੈਸ਼ਰਾਂ ਵਾਲੇ ਜਾਂ ਕੋਈ ਵੀ ਹੈਗਾ, ਇਹ ਸੁੱਤੇ ਪਏ ਆ, ਰੋੜ ਕੇ ਰਾਜੀ ਖਰੇ। ਇਸ ਕਰਕੇ ਚਾਹੀਦਾ ਉਹਨਾਂ ਨੂੰ ਵੀ ਆਪ ਆਣ ਕੇ ਸਗੋਂ ਸਹਿਯੋਗ ਦੇਣ ਤੇ ਵਧੀਆ ਤਰੀਕੇ ਦੇ ਨਾਲ ਜਿਹੜਾ ਕੰਮ ਆ ਜਿਹੜਾ ਉਹ ਸਾਰਾ ਪਬਲਿਕ ਦਾ ਭਲਾ ਹੋ ਸਕੇ,
ਹੂੰ।
ਜਦੋਂ ਅਸੀਂ ਜਾਂਦੇ ਉਹਨਾਂ ਕੋਲ, ਕ੍ਰੈਸ਼ਰਾਂ ਵਾਲਿਆਂ ਕੋਲ,
ਭਲੇ ਦੇ ਵਿੱਚ ਹੀ ਭਲਾ ਆ।
ਹੂੰ।
ਉਹ ਕਹਿੰਦੇ ਸਾਡੇ ਕੋਲ ਤੇਲ ਹੀ ਹੈ ਨਹੀਂ, ਸਾਡੇ ਕੋਲ ਜਿਹੜੇ
ਅੱਛਾ।
ਆਪਰੇਟਰ ਨਹੀਂ ਹੈਗਾ।
ਡਰਾਈਵਰ ਆਪਰੇਟਰ ਹੀ ਹੈ ਨਹੀਂ ਸਾਡੇ ਕੋਲ। ਇੱਧਰ ਨੂੰ ਮੂੰਹ ਹੀ ਨਹੀਂ ਕਰਦੇ। ਉਹਨਾਂ ਦਾ ਉਹਨਾਂ ਦਾ ਤਾਂ ਚਾਂਦੀ ਬਣ ਰਹੀ ਆ
ਅੱਛਾ, ਜਦੋਂ
ਸਹੀ ਗੱਲ
ਰੁੜੇ ਇਲਾਕਾ ਦਾ ਸਾਨੂੰ।
ਦੀ, ਇਲਾਕਾ ਰੁੜੇ ਤੇ ਇਹਨਾਂ ਦੀ ਚਾਂਦੀ ਆ।
ਹੂੰ। ਹੂੰ।
ਇਹ ਤਾਂ ਭਾਜੀ ਜਿੱਦਾਂ ਨਾ ਪ੍ਰਮਾਤਮਾ ਬੰਦੇ ਨੂੰ ਜਗਾਉਂਦਾ, ਤੁਸੀਂ ਜਾ ਕੇ ਦੇਖ ਲਓ ਵੀ ਸਾਡੇ ਅੱਜ ਉਦਾਂ ਗੱਲ ਬਣੀ ਨਹੀਂ ਤੇ ਅੱਜ ਸਾਡਾ ਆਉਣ ਦਾ ਅੱਜ ਵੀ ਨਹੀਂ ਵਿਚਾਰ।
ਹੂੰ। ਹੂੰ।
ਅਸੀਂ ਸਿਰਫ ਚਾਰ ਬੰਦੇ ਆਏ ਇੱਥੇ।
ਠੀਕ ਹੈ।
ਜਦੋਂ ਆਣ ਕੇ ਦੇਖਿਆ ਤੇ ਉਹ ਥੱਲਿਓਂ ਮਿੱਟੀ ਕੁਝ ਜਗ੍ਹਾ ਖਿਸਕੀ।
ਹੂੰ।
ਚਲੋ ਅਸੀਂ ਵੀਡੀਓ ਪਾਈ, ਮੁੜ ਕੇ ਵੀਡੀਓ ਪਾਉਣ ਨਾਲ ਮੁੜ ਕੇ ਕਾਫੀ ਬੰਦੇ ਦੇਖਣਾ, ਜਦੋਂ ਹੋਰ ਬੰਦੇ ਦੇਖਣਾ ਉਹਨਾਂ ਚੋਂ ਕੰਮ ਕਾਫੀ ਵੱਧ ਚੁੱਕਾ।
ਅੱਛਾ।
ਤੇ ਚਲੋ ਇਹ
ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਹੁਣ ਇਹ ਆਫਤ ਚੱਲ ਰਹੀ ਆ ਨਾ, ਆਉਣ ਵਾਲੇ ਸਮੇਂ ਦੇ ਵਿੱਚ ਜਾਂ ਤੇ ਇਹਨਾਂ ਦੀ ਪਬਲਿਕ ਦੀ ਐਸੀ ਧਾਰਨਾ ਆ ਵੀ ਜਾਂ ਫਿਰ ਕ੍ਰੈਸ਼ਰਾਂ ਵਾਲੇ ਰਹਿਣਗੇ ਤੇ ਜਾਂ ਅਸੀਂ ਰਵਾਂਗੇ।
ਹੂੰ।
ਰੋਡ ਜਾਮ ਕਰਾਂਗੇ ਜਦੋਂ ਜਰੀ ਕੁ ਪਾਣੀ ਇਹ ਸੁੱਕਦਾ ਆ, ਆਫਤ ਤੋਂ ਪਿੱਛੇ ਹਟਦੇ ਆ ਤੇ ਰੋਡ ਜਾਮ ਕੀਤੇ ਜਾਣਗੇ, ਜਾਂ ਤੇ ਇਹ ਰਹਿਣਗੇ ਤੇ ਜਾਂ ਫਿਰ ਪਬਲਿਕ ਕਹਿੰਦੀ ਅਸੀਂ ਰਵਾਂਗੇ।
ਹੂੰ।
ਹਾਂ,
ਹੂੰ।
ਇਸ ਕਰਕੇ ਪੱਕਾ ਹੋਏਗਾ।
ਦੇਖੋ, ਕਿਸੇ ਨੇ ਖਬਰ ਨਹੀਂ ਲਈ ਸਾਡੀ।
ਠੀਕ ਹੈ। ਹੂੰ।
ਅੱਧੀ ਰਾਤ ਹੋ ਗਈ, ਤੁਹਾਡੇ ਸਾਹਮਣੇ ਦੇਖੋ ਲੱਗੇ ਆ।
ਹੂੰ।
ਕਿਸੇ ਕ੍ਰੈਸ਼ਰ ਵਾਲੇ ਸਾਨੂੰ ਪੁੱਛਿਆ ਤੱਕ ਨਹੀਂ ਆ ਵੀ ਗਲਤੀਆਂ ਸਾਡੀਆਂ ਭੁਗਤਣੇ ਪਬਲਿਕ ਲਈ ਆ।
ਹੂੰ।
ਦੇਖੋ ਕਿਹੜਾ ਟਾਈਮ ਆ, ਕਿੰਨੀ ਦੁਨੀਆ ਲੱਗੀ ਆ। ਕੋਈ ਦੇਖੋ, ਕੋਈ ਰਾਤ ਦੇ ਟਾਈਮ ਕੰਮ ਕਰਨ ਵਾਲਾ ਪਾਣੀ ਦਾ, ਕੋਈ ਰੱਬ ਨਾ ਕਰੇ ਕੋਈ ਬੰਦੇ ਦਾ ਪੈਰ ਹੀ ਪਾਣੀ 'ਚ ਖਿਸਕ ਜੇ, ਕੌਣ ਜ਼ਿੰਮੇਵਾਰ ਉਹਦਾ?
ਹਾਂ ਬਿਲਕੁਲ। ਹੂੰ। ਹੂੰ।
ਕੋਈ ਜ਼ਿੰਮੇਵਾਰ ਥੋੜਾ ਕੋਈ ਹੈਗਾ ਉਸ ਬੰਦੇ ਦਾ।
ਬਿਲਕੁਲ।
ਫਿਰ ਅਸੀਂ ਆਪਦਾ ਰਿਸਕ ਆਪ ਲੈਣ ਡਏ ਆ। ਹੈਂ
ਹੋਰ ਪਿੰਡ ਇਲਾਕੇ ਨੂੰ, ਇਲਾਕੇ ਦੇ ਲੋਕਾਂ ਨੂੰ ਵੀ ਕਹਿਣਾ ਕੁਝ?
ਇਲਾਕੇ ਲੋਕਾਂ ਨੇ ਵੀ ਇਹ ਸੰਯੋਗ ਦਿਓ, ਉੱਠੋ, ਇਕੱਠੇ
ਉਠੋ।
ਹੂੰ।
ਹੋ ਸਾਰੇ। ਅੱਜ ਆਹ ਲੜਾਈ ਲੜਨੇ, ਕੱਲ ਨੂੰ ਕ੍ਰੈਸ਼ਰ ਵਾਲੀ ਵੀ ਲੜੀਏ, ਫੇਰ ਆਪਣਾ ਕੋਈ ਸੌਰਨਾ।
ਹੂੰ।
ਜੇ ਰੱਬ ਨਾ ਕਰੇ ਜੇ ਪਾਣੀ ਇਹਨੂੰ ਦਰਿਆ ਪਾ ਹੋ ਗਿਆ, ਆਪਣੇ ਪੱਲੇ ਕੱਖ ਨਹੀਂ ਰਹਿਣਾ।
ਸਾਨੂੰ ਧਰਮਿੰਦਰ ਭਾਜੀ ਇਹ ਨਹੀਂ ਸਮਝ ਲੱਗਦੀ ਵੀ ਇਹ ਲੋਕ ਚਾਹੁੰਦੇ ਕੀ ਆ, ਉਡੀਕਦੇ ਕੀ ਆ।
ਹੂੰ। ਆਹੋ, ਠੀਕ ਹੈ।
ਹਾਂਜੀ, ਸਾਨੂੰ ਇਹ ਸਮਝ ਤੋਂ ਬਾਹਰ ਆ ਗੱਲ, ਇਹ ਕੀ ਉਡੀਕਦੇ ਆ।
ਹੂੰ।
ਇੱਥੋਂ ਮੇਰਾ ਖਿਆਲ ਨੌ ਫੁੱਟ ਆ ਕਿ ਸੱਤ ਕਿਲੋਮੀਟਰ ਆ
ਸੱਤ ਸੱਤ ਸੱਤ
ਕਿਲੋਮੀਟਰ ਬਵੰਜਾ ਗੇਟ,
ਪੰਜਾ ਗੇਟ ਤੇ ਮੇਰਾ,
ਹਾਂ ਹਾਂ ਬਵੰਜਾ ਗੇਟ।
ਬਵੰਜਾ ਗੇਟ ਤਾਂ ਦੋ ਤਿੰਨ ਕਿਲੋਮੀਟਰ ਹੈ।
ਹਾਂ ਜਿਹੜਾ ਡੈਮ ਆ ਸੱਤ ਕਿਲੋਮੀਟਰ ਆ।
ਹੂੰ। ਡੈਮ ਹੈ ਪੰਜ ਤੋਂ ਸੱਤ ਕਿਲੋਮੀਟਰ।
ਇਹ ਚਾਹੁੰਦੇ ਕੀ ਆ ਲੋਕ?
ਹੂੰ, ਪੰਜ ਤੋਂ ਸਾਢੇ ਚਾਰ ਸੌ ਫੁੱਟ ਉੱਚਾ ਇੱਥੋਂ।
ਸਾਨੂੰ ਇਹ ਸਾਨੂੰ ਲੋਕ ਇਹ ਸਾਡੀ ਸਮਝ ਤੋਂ ਬਾਹਰ ਆ ਗੱਲ
ਹਾਂਜੀ ਹਾਂਜੀ ਹਾਂਜੀ।
ਹੂੰ।
ਕਿ ਕਿਉਂ ਨਹੀਂ ਇਹ ਸਾਡਾ ਸਾਥ ਦਿੰਦੇ ਇਹ।
ਹੂੰ।
ਤੇ ਜੇ ਅਸੀਂ ਕਿਤੇ ਬਹਿ ਜਾਂਦੇ ਆ, ਇਹ ਸਾਨੂੰ ਉਲਟਾ ਕਹਿੰਦੇ ਆ ਕਿ ਤੁਸੀਂ ਰਾਹ ਰੋਕਦੇ ਹੋ।
ਹੂੰ। ਆਹ।
ਅਸੀਂ ਰਾਹ ਰੋਕਦੇ, ਅਸੀਂ ਤਾਂ ਅਸੀਂ ਅਸੀਂ ਕੋਈ ਇਲੈਕਸ਼ਨ ਲੜਨੀ ਆ?
ਹੂੰ।
ਤੁਸੀਂ ਦੇਖ ਹੀ ਲਓ ਜੀ, ਜਿੱਦਾਂ ਦੇ ਹਾਲਾਤ ਆ, ਫਿਰ ਰਾਹ ਹੀ ਰੋਕਾਂਗੇ, ਹੋਰ ਕੀ ਕਰਾਂਗੇ।
ਆ ਬਿਲਕੁਲ, ਇਹ ਤਾਂ ਹੈ।
ਹਰ ਸਾਲ ਇਹੀ ਕੰਮ ਥੋੜਾ ਕਰਨਾ ਫਿਰ।
ਇਹ ਮਜਬੂਰੀ ਮਜਬੂਰੀ ਨੂੰ ਰਾਹ ਰੋਕਣੇ ਪੈਂਦੇ ਆ।
ਹੂੰ।
ਇਹ ਲੋਕ ਜਿਹੜੇ ਲੱਗੇ ਹੋਏ ਆ ਇੱਥੇ, ਕਿਸਾਨ ਡਟੇ ਹੋਏ ਆ, ਤੇ ਉਹਨਾਂ ਨੇ ਆਪ ਆਪਣੀ ਰਿਐਲਿਟੀ ਇੱਥੇ ਦੱਸ ਦਿੱਤੀ ਹੈ ਤੇ ਹੁਣ ਜਨਰੇਟਰ ਦਾ ਵੀ ਪ੍ਰਬੰਧ ਕੀਤਾ ਤਾਂ ਕਿ ਲਾਈਟ ਇੱਥੇ ਹੋ ਸਕੇ। ਤੇ ਇਹ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਤਲਵਾੜਾ, ਤਲਵਾੜਾ ਤੋਂ ਹੇਠਾਂ ਜਿਹੜਾ ਕਹਿ ਲਈਏ ਵੀ ਪੌਂਗ ਡੈਮ ਤੋਂ ਹੇਠਾਂ ਬਵੰਜਾ ਗੇਟ ਹੈ ਤੇ ਬਵੰਜਾ ਗੇਟ ਤਲਵਾੜੇ ਦੇ ਵਿੱਚ ਹੈ। ਤੇ ਤਲਵਾੜੇ ਦੇ ਹੇਠਾਂ ਬਿਲਕੁਲ ਇੱਕ ਪਿੰਡ ਹੈ changrwan, ਤੇ changrwan ਇਹ ਬਿਆਸ ਦਰਿਆ ਦੇ ਕਿਨਾਰੇ ਦੇ ਉੱਪਰ ਜਿਹੜਾ ਗੱਲ ਕਰ ਲਈਏ ਇੱਕ ਜਗ੍ਹਾ ਹੈ ਜਿੱਥੋਂ ਕਾਫੀ ਡਾਊਨ ਹੈ ਇਹ ਜਿਹੜਾ ਪਾਸਾ, ਤੇ ਇਹ ਕੋਈ ਦੋ ਰਾਏ ਨਹੀਂ, ਇੱਥੇ ਕੋਈ ਖੱਡ ਨਹੀਂ ਸੀਗੀ, ਇਹ ਬਸ ਮਾਈਨਿੰਗ ਹੋਈ ਹੋਈ ਹੈ, ਮਾਈਨਿੰਗ ਕਰਕੇ ਕਾਫੀ ਜ਼ਿਆਦਾ ਡਾਊਨ ਹੋ ਗਿਆ। ਤੇ ਦਰਿਆ ਦੇ ਵਿੱਚ ਜਦੋਂ ਪਾਣੀ ਹੈ ਬਿਆਸ ਦਾ, ਤੁਸੀਂ ਦੇਖ ਲਓ ਇਧਰੋਂ ਹਾਈਟ ਦੇ ਉੱਪਰ ਹੈ ਤੇ ਇਹ ਡਾਊਨ ਦੇ ਉੱਪਰ ਹੈ, ਤੇ ਕੋਈ ਬੰਨ ਨਹੀਂ ਸੀਗਾ ਇੱਥੇ। ਨੈਚੁਰਲੀ ਜਿਹੜਾ ਕਹਿ ਲਈਏ ਵੀ ਬਿਆਸ ਦਰਿਆ ਦਾ ਇਹ ਡਾਊਨ ਹੀ ਸੀਗਾ। ਤੇ ਇਹ ਖੇਤ ਕਿਉਂਕਿ ਹੁਣ ਪੱਥਰ ਹੈ ਇੱਥੇ ਬਹੁਤ ਵੱਡੀ ਮਾਤਰਾ ਦੇ ਵਿੱਚ, ਇਹਦੇ 'ਚ ਹੀ ਜਿਹੜੀ ਹੈ ਮਾਈਨਿੰਗ ਹੁੰਦੀ ਹੈ, ਸਟੋਨ ਕ੍ਰੈਸ਼ਰ ਚੱਲਦੇ ਆ, ਤੇ ਜਿਨ੍ਹਾਂ ਦੇ ਵੱਲੋਂ ਡੂੰਘੀ ਗੈਰ ਕਾਨੂੰਨੀ ਮਾਈਨਿੰਗ ਕਰਕੇ ਜਿਹੜਾ ਹੈ ਗਰੇਵਾਲ ਨਾਂ ਦਾ ਸਟੋਨ ਕ੍ਰੈਸ਼ਰ ਸ਼ਾਇਦ ਇੱਥੇ ਹੁੰਦਾ ਰਿਹਾ ਤੇ ਉਹਦੇ ਵੱਲੋਂ ਪਟਾਈ ਕੀਤੀ ਹੋਈ ਹੈ। ਤੇ ਉਸ ਤੋਂ ਬਾਅਦ ਜਿਹੜਾ ਆ ਹੁਣ ਇਹ ਹਾਲਾਤ ਬਣ ਗਏ, ਕਿਉਂਕਿ ਪਾਣੀ ਤਾਂ ਦਰਿਆ ਦੇ ਵਿੱਚ ਆਣਾ ਹੀ ਆਣਾ ਹੈ। ਤੇ ਜਦੋਂ ਇਹ ਪਾਣੀ ਆਇਆ ਆ ਤੇ ਜੇ ਇਹ ਬੰਨ ਨਾ ਬਣਾਉਂਦੇ, ਦੋ ਤਿੰਨ ਦਿਨ ਪਹਿਲਾਂ ਇਹਨਾਂ ਨੇ ਹਿੰਮਤ ਮਾਰੀ ਹੈ ਤੇ ਇਹ ਬੰਨ ਬਣਾ ਦਿੱਤਾ। ਬੰਨ ਬਣਾਉਣ ਕਰਕੇ ਇੱਥੋਂ ਪਾਣੀ ਨਹੀਂ ਗਿਆ, ਨਹੀਂ ਤਾਂ ਇਹ ਤੁਹਾਡੇ ਸਾਹਮਣੇ ਹੈ ਵੀ ਇਹ ਪਾਣੀ ਉੱਚਾ ਹੈ। ਤੇ ਇੱਥੋਂ ਕਹਿ ਲਈਏ ਵੀ ਸਭ ਤੋਂ ਪਹਿਲਾਂ ਜਿਹੜਾ ਪਿੰਡ ਹੈ ਚੱਕ ਮੀਰਪੁਰ, ਚੱਕ ਮੀਰਪੁਰ ਕੋਠੀ, ਹੰਦਵਾਲ, ਟੋਟੇ, ਨਵੇਂ ਘਰ, ਅੱਗੇ ਬੇਲਾ ਸਰਿਆਣਾ, ਭਵਨਾਲ, ਚੰਗ ਝੰਗ, ਇਹ ਤਾਂ ਕਾਫੀ ਪਿੰਡ ਜਿਹੜੇ ਆ ਪ੍ਰਭਾਵਿਤ ਹੋਣੇ ਸੀਗੇ ਜਿਹੜੇ ਪੰਜਾਬ ਦੇ ਨਾਲ ਲੱਗਦੇ ਆ। ਹੁਣ ਇਹ ਇੱਥੋਂ ਦਰਿਆ ਜਾ ਰਿਹਾ ਤੇ ਪਰਲਾ ਕੋਨਾ ਬਿਆਸ ਦਾ ਪਰਲਾ ਜਿਹੜਾ ਕੋਨਾ ਆ ਦਰਿਆ ਦਾ, ਉਹ ਹਿਮਾਚਲ ਹੈ, ਪਹਾੜੀਆਂ ਦੂਜੇ ਪਾਸੇ, ਜਿਹਦੀ ਵੀਡੀਓਜ਼ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਵੀ ਕੀਤੀਆਂ ਸੀਗੀਆਂ। ਇੱਥੋਂ ਹੀ ਲਗਭਗ ਅੱਧਾ ਕੁ ਕਿਲੋਮੀਟਰ ਅੱਗੇ ਮੈਂ ਜਾਵਾਂ ਸਿੱਧਾ ਤੇ ਸਟੋਨ ਕ੍ਰੈਸ਼ਰਾਂ ਦਾ ਇੱਕ ਵੱਡਾ ਕਹਿ ਲਈਏ ਵੀ ਕੇਂਦਰ ਹੈ, ਜਿੱਥੇ ਹਜੇ ਵੀ ਪਟਾਈ ਲਗਾਤਾਰ ਹੁੰਦੀ ਰਹਿੰਦੀ ਹੈ। ਤੇ ਵਿੱਚ ਹੈ ਪਰ ਕੋਈ ਵੀ ਸਰਕਾਰੀ ਤੌਰ ਤੇ ਇੱਥੇ ਖੱਡ ਹੈ ਨਹੀਂ ਹੈ, ਪਰ ਉਹਦੇ ਗੈਰ ਕਾਨੂੰਨੀ ਮਾਈਨਿੰਗ ਕਰਕੇ ਤਬਾਹੀ ਬਹੁਤ ਜ਼ਿਆਦਾ ਹੈ ਥਾਂ ਥਾਂ ਦੇ ਉੱਪਰ ਇੱਦਾਂ ਆ। ਦਰਿਆ ਪਹਿਲਾਂ ਇੱਦਾਂ ਉਫਾਨ ਦੇ ਵਿੱਚ ਨਹੀਂ ਹੁੰਦਾ ਰਿਹਾ, ਹੁਣ ਮੁਸ਼ਕਲ ਆ ਰਹੀ ਹੈ ਲੋਕਾਂ ਨੂੰ। ਚਲੋ ਲੋਕ ਲੱਗੇ ਹੋਏ ਆ ਹੜ੍ਹਾਂ ਦੇ ਹਾਲਾਤ ਦੇ ਵਿੱਚ ਪੰਜਾਬ ਦੇ ਵਿੱਚ, ਹੁਸ਼ਿਆਰਪੁਰ ਦੇ ਮੁਕੇਰੀਆਂ ਤਲਵਾੜੇ ਦੇ ਵਿੱਚ, changrwan 'ਚ ਇਹ ਪ੍ਰੋ
ਅੰਦਾਜ਼ਨ ਮੇਰੇ ਖਿਆਲ ਨਾਲ ਚੌਦਾਂ ਪੰਦਰਾਂ ਦਿਨ ਤੋਂ ਪਹਿਲਾਂ ਤੇ ਅਸੀਂ ਜਾਇਜ਼ੇ ਲੈਂਦੇ ਪਏ ਆ, ਲਗਭਗ ਬੰਨ੍ਹਦੇ ਪਏ ਆ, ਪਰ ਅੱਜ ਦੇ ਹੁਣ ਪਰਸੋਂ ਅਸੀਂ ਜਿਹੜਾ ਬੰਨ ਕੇ ਗਏ, ਤਰਪਾਲਾਂ ਲਾ ਕੇ ਬੋਰੇ ਲਾ ਕੇ ਗਏ ਆ, ਉਹ ਜਿਹੜਾ ਸੀਗਾ ਮਾੜਾ ਮੋਟਾ ਪੱਕਾ ਥਾਂ ਨਾਲ ਉਹ ਵੀ ਖਾਧਾ ਗਿਆ।
ਹਾਂ ਠੀਕ ਹੈ, ਹਾਂ
ਅੱਜ ਬਾਰਾਂ ਸਾਢੇ ਬਾਰਾਂ ਵਜੇ ਇੱਕ ਵਜੇ ਬੰਦੇ ਸਾਡੇ ਆਏ, ਮੈਂ ਵੀ ਇੱਥੇ ਘਰੇ ਹੈ ਨਹੀਂ ਸੀਗਾ ਤੇ ਬਾਕੀ ਵੀ ਬੰਦੇ ਸਾਡੇ ਅੱਗੇ ਪਿੱਛੇ ਸੀਗੇ।
ਹਾਂ ਨਹੀਂ ਪਾਣੀ ਵਧਿਆ ਇਹਦਾ ਮਤਲਬ
ਪਾਣੀ ਨੀਗਾ ਵਧਿਆ, ਖਾਰ ਲੱਗੀ ਆ ਜੀ, ਪਾਣੀ ਦਾ ਪ੍ਰੈਸ਼ਰ ਐ ਨੂੰ ਹੋ ਗਿਆ ਕਿਉਂਕਿ ਇੱਥੇ ਡੂੰਘਾਈ ਬਹੁਤ ਜ਼ਿਆਦੀ ਆ।
ਖਾਰ ਲੱਗੀ ਹੈ, ਡੂੰਘਾਈ ਬੜੀ ਜ਼ਿਆਦਾ। ਤੇ ਕੋਈ ਮਦਦ ਵੀ ਕੀਤੀ ਕਿਸੇ ਵੱਲੋਂ?
ਪ੍ਰਸ਼ਾਸਨ ਦੀ ਪੰਜਾਬ ਪੁਲਿਸ ਮਦਦ ਕਰ ਰਹੀ ਆ, ਬਾਕੀ ਤਾਂ ਹਜੇ ਕੋਈ ਮਦਦ ਨਹੀਂ।
ਅੱਛਾ,
ਉਹ ਆ ਜਾਂਦੇ ਸਾਡਾ ਹੌਸਲਾ ਹੁੰਦੇ ਨੇ ਵੱਧ ਜਾਂਦਾ।
ਉਹਨਾਂ ਨਾਲ ਵੱਧ ਜਾਂਦਾ।
ਡੀਐਸਪੀ ਦਸੂਆ, ਹਾਜੀਪੁਰ ਐਸ Talwara S H O ਸਾਹਿਬ, ਇਹਨਾਂ ਨੇ ਸਾਡੀ ਪੂਰੀ ਮਦਦ ਕੀਤੀ।
ਹਾਂ Talwara S H. ਅੱਛਾ, ਇਹ ਦੋਨੇ ਆਏ। ਠੀਕ ਹੈ।
ਬਾਕੀ ਵੀਡੀਓ ਵਗੈਰਾ ਵੀ ਆਏ ਆ, ਪਰ ਮਦਦ ਸਾਨੂੰ ਜਿਹੜੀ ਚਾਹ ਉਹ ਤੇ ਪੱਕੇ ਬੰਨ ਦੀ ਚਾਹੀਦੀ ਆ, ਨਹੀਂ ਤੇ ਪੂਰਾ ਇਹ ਪੰਜਾਬ ਦੇ ਪਿੰਡ ਤਬਾਹ ਹੋ ਜਾਣੇ ਆ, ਦਰਿਆ ਪਲਟੀ ਐ ਨੂੰ ਜਾਣਾ।
ਠੀਕ ਹੈ। ਪੱਕੇ ਬੰਨ ਦੀ ਚਾਹੀਦੀ ਹੈ। ਲੋਕਾਂ ਨੂੰ ਕੀ ਕਹਿਣਾ ਹੈ ਆਪਣੇ ਇਲਾਕੇ ਦੇ ਜਾਂ ਬਾਹਰ ਦੇ ਨੂੰ?
ਲੋਕਾਂ ਨੂੰ ਤੇ ਇਹ ਕਹਿੰਦੇ ਆ ਵੀ ਭਰਾਵਾ ਜਿੰਦਾ ਅਸੀਂ ਨਿਕਲੇ ਆ, ਤੁਸੀਂ ਵੀ ਆ ਜਾਓ ਸਾਡੇ ਨਾਲ।
ਹੂੰ।
ਸਾਡੇ ਇਲਾਕੇ ਦੇ ਪਿੰਡ ਦੇ ਲੋਕ ਹੀ ਸਾਰੇ ਪਹੁੰਚ ਜਾਂਦੇ ਤੇ ਬੱਲੇ ਬੱਲੇ ਹੀ, ਪਰ ਜਦੋਂ ਜਿੰਨੇ ਆਏ ਆ ਨਾ ਜਾਗਦੀਆਂ ਜ਼ਮੀਰਾਂ, ਇੰਨੇ ਹੀ ਬੜੇ ਆ, ਬਹੁਤੀ ਗਿਣਤੀ ਉਹ ਕੀ ਲੈਣਾ।
ਹਾਂ। ਠੀਕ ਹੈ, ਠੀਕ ਹੈ। ਹੋਰ ਆਉਣ ਵਾਲੇ ਸਮੇਂ 'ਚ ਫਿਰ ਕਿੱਦਾਂ ਇੱਥੇ ਦੀ ਤਿਆਰੀ ਰਾਖੀ ਰੱਖੋਗੇ ਪੂਰੀ?
ਕਰੇੜ ਪਾਵਾਂਗੇ ਪੂਰਾ, ਹਾਂਜੀ ਪੂਰਾ।
ਕਰੇਡ ਪਾਓਗੇ ਪੂਰਾ। ਤੇ ਸਵੇਰੇ ਕਰੋਗੇ, ਰਾਤ ਲੱਗੇ ਰਹੋਗੇ ਜਾਂ ਸਵੇਰੇ ਹੋਰ ਸੁਨੇਹਾ?
ਆਹ ਜਨਰੇਟਰ ਲਾ ਕੇ ਜਿੰਨਾ ਹੁਣ ਜ਼ੋਰ ਹੋਇਆ ਲਾਵਾਂਗੇ, ਬਾਕੀ ਸਵੇਰੇ ਫੇਰ ਮੋਰਚਾ ਸਾਂਭਾਂਗੇ।
ਹਾਂ।
ਇੱਕ ਥਾਂ ਤੋਂ ਮੋਰਚਾ ਨਹੀਂ ਹੈਗਾ ਇਹ, ਚਾਰ ਥਾਂ ਤੋਂ ਸਾਨੂੰ ਪਾਣੀ ਪੈਣ ਦਾ ਖਤਰਾ ਜੀ।
ਠੀਕ ਹੈ। ਹੂੰ। ਕਿੱਥੋਂ ਕਿੱਥੋਂ, ਕਿਹੜੀ ਕਿਹੜੀ ਜਗ੍ਹਾ ਤੋਂ?
ਹਾਂਜੀ, ਇੱਕ ਇਹ ਜਗ੍ਹਾ ਆ, ਇੱਕ ਬਰਾਣਾ ਦੇ ਕ੍ਰੈਸ਼ਰ ਲਾਗੇ ਦੋ ਨੰਬਰ, ਉਸ ਤੋਂ ਗਾੜੀ ਮੈਨਿੰਗ ਹੋਈ ਆ ਜਿੱਥੇ ਆਮਲਿਆਂ ਦਾ ਬਾਗ ਆ ਉਹਦੇ ਲਾਗਿਓ, ਉਸ ਤੋਂ ਗਾੜੀ ਗੁੱਜਰ ਦਾ ਡੇਰਾ, ਉੱਥੋਂ ਮੈਨਿੰਗ ਹੋਈ ਆ।
ਹੂੰ। ਹੂੰ। ਠੀਕ ਹੈ। ਮਤਲਬ ਮਾਈਨਿੰਗ ਕਰਕੇ ਰੋਲਾ ਮੇਨ।
ਇਹ ਰੌਲੇ ਹੀ ਸਾਰੇ ਮੈਨਿੰਗ ਦੇ ਆ ਜੀ, ਹੋਰ ਰੌਲੇ ਕਾਹਦੇ ਆ?
ਨਹੀਂ ਗੱਲ ਕਰਨੀ।
ਮੈਨਿੰਗ ਨਾ ਹੋਵੇ ਸਾਡਾ ਬਚਾ ਹੀ ਬਚਾ।
ਉਹ ਮਿੱਟੀ ਨੇ ਮਿਹਨਤ ਕੀਤੀ, ਸੁੱਤੇ ਨੇ।
ਹਾਂ, ਨਹੀਂ ਲੋਕ ਤਾਂ ਕਹਿੰਦੇ ਵੀ ਮਾਈਨਿੰਗ ਹੋ ਜੇ ਸਗੋਂ ਮਾਲ ਡੂੰਘਾ ਹੋ ਜਾਣਾ ਦਰਿਆ ਫਲਾਨਾ।
ਅਸੀਂ ਤਾਂ ਕਹਿੰਦੇ ਪੱਕੀ ਕਰ ਲਓ ਫਿਰ, ਸਾਨੂੰ ਇਹਦੇ ਵਿੱਚ ਹੀ ਨਾਲ ਹੀ ਰੋੜ ਦਿਓ, ਹੋਰ ਕੀ ਆ।
ਹਾਂ।
ਦੇਖੋ, ਜਿਹਨੇ ਮਿਹਨਤ ਕੀਤੀ ਉਹ ਰਮਾਨਾ ਕਰ ਅੰਦਰ ਵੜ ਕੇ ਸੁੱਤੇ ਆ।
ਹਾਂ।
ਨਾ ਨਾ
ਉਹ ਆਇਆ ਕੋਈ ਬੰਦਾ? ਕੋਈ ਆਇਆ ਹੀ ਨਹੀਂ ਬੰਦਾ
ਹੁਣ
ਨਾ ਬੰਦਾ
ਇੱਥੇ।
ਜੇਸੀਬੀ ਵੀ ਜਿਹੜੀ ਸਾਡੀ ਆ ਨਾ, ਉਹ
ਇੱਕ ਵੀ ਨਹੀਂ ਆਇਆ।
ਹਾਂ।
ਆਪਦੇ ਕਿਸੇ ਵੀਰ ਦੀ ਆ, ਜ਼ਿਮੀਂਦਾਰ ਦੀ ਲੱਗੀ ਹੋਈ।
ਅੱਛਾ।
ਖੜੇ ਪੈਰ ਸਾਨੂੰ ਕਿਸੇ ਨੇ ਜੇਸੀਬੀ ਨਹੀਂ ਦੋ ਘੰਟੇ ਦੇਣੀ, ਅਸੀਂ ਤਾਂ ਕੀ ਕਰਨਾ ਫਿਰ।
ਹਾਂ।
ਹੁਣ ਇੱਥੋਂ ਪਾਣੀ ਦੇ ਬਾਅਦ ਵਿੱਚ
ਸਾਰਾ ਗੱਲ ਗੱਲ ਇਹ ਆ ਵੀ ਮੰਨ ਲਓ ਜੇ ਤਾਂ ਦਰਿਆ ਡੂੰਘਾ ਕਰਨ ਫਿਰ ਤਾਂ ਫਾਇਦਾ ਆ।
ਹੂੰ। ਹੂੰ।
ਜਿਹੜੀ ਆਹ ਕਰਤੂਤ ਕਰਦੇ ਵੇ, ਇਹ ਕਰਤੂਤ ਮਾੜੀ ਹੈ ਨਾ।
ਆ ਜਿਹੜਾ ਨਾਲ ਦਾ ਪਾਸਾ ਡੂੰਘਾ ਹੈ।
ਹਾਂ, ਨਾਲ ਦਾ ਬੜਾ
ਠੀਕ ਹੈ ਜੀ?
ਪੈਲੀਆਂ ਪੈਲੀਆਂ 'ਚ
ਡੂੰਘਾ ਆ,
ਜਿਹੜੀ ਜਿਹੜੀ ਕਰਤੂਤ ਕਰਦੇ ਵੇ, ਜਿਹਦਾ ਇਹ ਕ- ਕ- ਦਰਿਆ 'ਚ ਪੱਟ ਲੈਣ ਤੇ ਫਿਰ ਤਾਂ ਡੂੰਘਾ ਹੋ ਗਿਆ, ਪਾਣੀ ਬਾਹਰ ਨਹੀਂ ਆਉਣਾ।
ਮਾਲ ਪੱਟਿਆ।
ਹੂੰ।
ਪੱਟਣਾ ਕੰਢਾ ਆ
ਜਦੋਂ ਆਪਾਂ ਹੁਣ ਜਿਹੜਾ ਉਹਦਾ ਕੰਢਾ ਹੀ ਪੁੱਟ ਕੇ ਜਿਹੜਾ ਤਾਂ ਆਪਾਂ ਕਹਿੰਦੇ ਆ ਵੀ ਹੁਣ ਹੁਣ ਕਈ ਤੇ ਜਿਹੜੇ ਇੱਧਰ ਦੇ ਬ- ਬੰਦੇ ਜੀ, ਉਹ ਕਹਿ ਦਿੰਦੇ ਆ ਦਰਿਆ ਪਹਿਲਾਂ ਇੱਥੇ ਵਗਦਾ ਸੀ।
ਵੀ ਦਰਿਆ ਵੀ ਨਹੀਂ ਪੁੱਟਣ ਤੇ ਵੇਖੋ ਇਹਨਾਂ ਦੀ ਛੁੱਟੀ।
ਹੂੰ।
ਉਹਨਾਂ ਨੂੰ ਭਾਜੀ ਸਮਝਾਈਦਾ ਵੀ ਭਾਈ ਸਾਹਿਬ, ਤੁਹਾਡੀ ਗੱਲ ਨਾਲ ਹੀ ਸਹਿਮਤ ਆ ਵੀ
ਨਾ ਨਾ, ਦਰਿਆ ਪੱਟਣ ਕੋਈ ਤਰੀਕਾ ਹੋਏ ਕੋਈ ਕੰਮ ਦਾ,
ਹੂੰ।
ਇੱਥੇ ਵਗਦਾ ਸੀ,
ਠੀਕ ਹੈ ਨਾ?
ਹੂੰ।
ਪਰ ਵਗਦਾ ਉਦੋਂ ਹੀ ਜਦੋਂ ਕੁਦਰਤੀ ਵਗਦਾ ਸੀ।
ਹੂੰ।
ਹੁਣ ਤਾਂ ਆਪਾਂ ਪੰਗੇ ਲੈਣ ਦੇ ਖੁਦ ਆਪ,
ਜਿੱਥੇ ਮੈਨਿੰਗ ਆ ਉੱਥੇ ਕਰਨ,
ਬਿਲਕੁਲ ਬਿਲਕੁਲ।
ਠੀਕ ਹੈ ਨਾ?
ਇੱਥੇ ਮੈਨਿੰਗ ਨਹੀਂ ਹੈ।
ਹੂੰ।
ਬਾਕੀ ਜੇ ਹੁਣ ਦਰਿਆ ਪੁੱਟਣ ਤਾਂ ਫਿਰ ਤਾਂ ਚਲੋ ਦਰਿਆ ਡੂੰਘਾ, ਫਿਰ ਤਾਂ ਬਾਹਰ ਪਾਣੀ ਆਉਣਾ ਹੀ ਨਹੀਂਗਾ। ਜਦੋਂ ਹੁਣ ਆਹ ਦੇਖੋ ਤੁਸੀਂ ਤੁਸੀਂ ਦੇਖਿਆ ਹੀ ਹੋਣਾ ਇੱਧਰ ਕੀ ਬਣਿਆ,
ਹੂੰ। ਹੂੰ।
ਮੜਾ ਆਪਣੇ
ਪਿੱਛੇ ਉੱਧਰ ਉੱਧਰ ਕੀ
ਮਾਰੋ
ਲਾਈਟ ਮਾਰ ਲਓ,
ਬਣਿਆ।
ਟਾਰਚ ਮਾਰੋ ਇੱਧਰ ਨੂੰ,
ਨਹੀਂ
ਐ ਆਪਣੇ ਟਾਰਚ ਮਾਰੋ, ਆਹ ਸਾਰਾ ਖੂਹ ਪੱਟਿਆ ਪਿਆ।
ਠੀਕ ਹੈ ਨਾ?
ਨਹੀਂ ਪਤਾ ਹੈ, ਗ- ਗਰੇਵਾਲ ਸਟੋਨ ਕ੍ਰੈਸ਼ਰ ਨੇ ਪੱਟਿਆ ਹੈਗਾ। ਇਹਦੀ ਪਹਿਲਾਂ ਦਿਨੇ ਅਸੀਂ ਵੀਡੀਓ ਪਾਈ ਸੀਗੀ ਇੱਕ ਵਾਰ।
ਦੇਖੋ ਗੰਨਾ ਜਿਹੜਾ,
ਹਾਂਜੀ ਹਾਂਜੀ ਹਾਂਜੀ
ਠੀਕ ਹੈ।
ਨਹੀਂ ਨਹੀਂ, ਗੰਨਾ ਦੇਖੋ ਨਾ ਕਿੰਨਾ ਡੂੰਘਾ, ਕਿੰਨਾ
ਹਾਂ,
ਹਾਂ।
ਮਤਲਬ ਉਹਨਾਂ ਨੇ ਪੱਟਿਆ ਹੋਇਆ ਮਾਲ, ਠੀਕ
ਹੂੰ, ਨਹੀਂ ਠੀਕ ਹੈ।
ਘੱਟੋ ਘੱਟ ਇੱਥੋਂ ਇੱਥੇ ਦਰਿਆ ਨੂੰ ਪੰਜ ਸੱਤ ਅੱਠ ਦਸ ਫੁੱਟ ਡੂੰਘਾ ਹੋਣਾ ਇਹ।
ਹੈ ਨਾ? ਘੱਟ ਬਹੁਤ ਇੰਨਾ ਘੱਟੋ ਘੱਟ ਕਿੰਨਾ ਪੱਟਿਆ ਹੋਇਆ ਹੈ,
ਹੂੰ। ਹੂੰ।
ਜੇ ਆਪਾਂ ਨਾ ਮਾਰਦੇ ਤੇ ਪਾਣੀ ਸਾਰਾ ਤੇ ਇਧਰੋਂ ਆ ਜਾਣਾ ਸੀ।
ਠੀਕ ਹੈ ਨਾ? ਪਾਣੀ ਪਾਣੀ ਤਾਂ ਵਗਣ ਲੱਗ ਪਿਆ ਸੀ ਇੱਥੇ, ਪਾਣੀ ਤਾਂ
ਹਾਂ
ਅੱਛਾ, ਪਾਣੀ ਚੱਲ ਪਿਆ ਹੈਗਾ।
ਬਹੁਤ ਵਗਦਾ ਪਿਆ ਸੀ ਪਾਣੀ।
ਹਾਂਜੀ ਹਾਂਜੀ ਇਹ ਸਿਰਫ ਚਲੋ ਜੇ ਲੋਕਾਂ ਨੇ ਸਹਿਯੋਗ ਕੀਤਾ, ਮਾੜਾ ਮੋਟਾ ਤੇ ਕੰਮ ਕਰ ਲਿਆ,
ਇਹ ਤਾਂ ਚਲੋ ਸਾਂਭਿਆ ਗਿਆ ਫਿਰ, ਠੀਕ ਹੈ ਨਾ?
ਹੂੰ।
ਤੇ ਜੇ
ਗਾਂਹ ਗਾਂਹ ਢੀਲਾ ਕਰਕੇ ਸਾਰੇ ਪਾਣੀ ਲੈਂਦਾ, ਸਾਰੇ ਲੋਕਾਂ ਨੂੰ ਇਕੱਠਿਆਂ ਕਰਕੇ ਤੇ ਲੜਾਈ ਕਰ ਕ੍ਰੈਸ਼ਰ
ਨਾ ਬਿਲਕੁਲ ਬਿਲਕੁਲ, ਇਹ ਤਾਂ ਕਰ- ਕਰਨਾ ਪੈਣਾ ਜੀ, ਤਾਂ ਹੀ
ਲੜਾਈ ਪਹਿਲਾਂ ਪਹਿਲਾਂ ਕਰੀਏ ਕ੍ਰੈਸ਼
ਵਾਲਿਆਂ ਨਾਲ ਲੜਾਈ ਲੜੀਏ।
ਤਾਂ ਹੀ ਹੋਰ
ਵਾਲਾ ਬੰਦ, ਉਹਨਾਂ ਮਿੱਤਰੋ ਸਾਨੂੰ ਇਹ ਬੰਦ ਬੰਨ ਕੇ ਦਿਓ, ਜੇ ਨਹੀਂ ਬੰਨ ਕੇ ਦਿੰਦੇ ਤਾਂ ਤੁਹਾਡੇ ਕ੍ਰੈਸ਼ਰ ਸੀਲ ਕਰਨੇ ਪੈਣੇ ਆ ਸਾਨੂੰ, ਚਾਹੇ ਸਾਨੂੰ ਮਰੀਏ ਚਾਹੇ ਜੋ ਮਰਜ਼ੀ ਹੋਈਏ।
ਉਹ ਤਾਂ ਹੈਗਾ ਹੀ ਆ, ਉਹ ਤਾਂ ਹੈਗਾ ਹੀ ਆ ਮਤਲਬ, ਠੀਕ ਹੈ ਨਾ?
ਹਾਂਜੀ ਹਾਂਜੀ। ਹੁਣ ਦੇਖੋ ਕਿਹੜਾ ਟਾਈਮ ਆ, ਦੁਨੀਆ ਘਰੋਂ ਘਰ ਸੁੱਤੀ ਵੀ, ਆਪਾਂ ਕੀ ਕ- ਕਿਹੜੇ ਹੈਂ ਰਾਤ ਰੱਬ ਨਾ ਕਰੇ ਪਾਣੀ ਥੱਲੇ ਪੈਰ ਕਿਸੇ ਦਾ ਖਿਸਕ ਜੇ, ਉਹਦਾ ਕੋਈ ਜ਼ਿੰਮੇਵਾਰ ਬੰਦਾ ਹੈਗਾ?
ਮਹਾਰਾਜ ਭਾਜੀ ਪਾਣੀ ਪਾਣੀ ਹੈ ਹੀ ਬਹੁਤ ਹੈ ਪਾਣੀ।
ਨਾ ਸਰਕਾਰ, ਨਾ ਸਰਕਾਰ ਜ਼ਿੰਮੇਵਾਰ ਉਹ ਬੰਦੇ ਦੀ ਜੇ ਕੋਈ ਰਿੜ ਜੇ ਪਾਣੀ 'ਚ, ਨਾ ਕ੍ਰੈਸ਼ਰ ਵਾਲੇ ਜ਼ਿੰਮੇਵਾਰ ਆ।
ਪਾਣੀ ਹੈ ਬੜਾ। ਹੂੰ।
ਪ੍ਰੈਸ਼ਰ ਵਾਲੇ ਤਾਂ ਅੱਗੇ ਨਹੀਂ ਮਾਂ, ਉਹ ਤਾਂ ਅੱਗੇ ਕਹਿੰਦੇ ਵੀ ਕੋਈ ਨਹੀਂ, ਠੀਕ ਹੈ ਨਾ, ਰੋਣ ਤੇ ਤਾਂ ਬੈਠੇ ਹੋਏ
<laughs> ਰੁੜੋ ਨਾ ਸਕੋ, ਉਹ ਤਾਂ ਕਹਿੰਦੇ ਰੁੜ ਜਾਓ।
ਇੱਥੇ ਲੋਕ ਇਕੱਠੇ ਨਹੀਂ ਹੁੰਦੇ।
ਭਾਜੀ। ਆਮ ਬੰਦਾ ਨਾ, ਅਸੀਂ ਅਸੀਂ ਮਿੱਟੀ ਘਰੇ ਪਾਣੀ ਹੋਏ ਨਾ,
ਜਿਹੜੇ
ਹੂੰ
ਤੇ ਮਤਲਬ ਉਹ ਕਹਿੰਦੇ ਵੀ ਇੰਨੇ ਫੁੱਟ ਚੱਕੋ,
ਹਾਂਜੀ ਹਾਂਜੀ
ਹੂੰ
ਅਬਲੇ ਤਾਂ ਚੱਕਣੀ ਦੋ ਫੁੱਟ ਹੈ, ਜੇ ਦੋ ਫੁੱਟ ਚੱਕੀ ਹੈ ਕਿਸੇ ਨੇ ਰਿਵੋਰਟ ਕਰ ਦੇਣੀ ਹੈ, ਉਹਲੇ ਜਦੇ ਖੜੀ ਹੋ ਜਾਣੀ ਮਸ਼ੀਨ।
ਹੂੰ ਬਿਲਕੁਲ। ਇਹ
ਤੁਹਾਡੇ ਟਰੈਕਟਰ ਵੀ ਉਹਨਾਂ ਨੇ ਕਹਿਣਾ ਨਾ ਆਪਾਂ ਇਦਾਂ ਇਦਾਂ, ਅਫਸਰਾਂ ਨੇ ਮਿੰਨਤਾਂ ਮੁੰਨਤਾਂ ਕਰਕੇ ਮਾੜੀ ਮੋਟੀ ਮਿੱਟੀ ਪਾਉਗੇ।
ਹੂੰ ਬਿਲਕੁਲ।
ਆਹ ਦੇਖੋ ਦਸ ਦਸ ਵੀਹ ਵੀਹ ਫੁੱਟ ਪੱਟੀ ਹੈ ਇਹਨਾਂ ਨੇ, ਪੱਟੀ ਹੈ ਉਹ ਪੱਟੀ ਕ੍ਰੈਸ਼ਰਾਂ ਨੇ।
ਹੂੰ ਬਿਲਕੁਲ।
ਜੇ ਕੋਈ ਬੰਦਾ ਆਂਦਾ ਇੱਥੇ ਉਹਨਾਂ ਦੀ ਕੋਈ ਸੁਣਾਈ ਨਹੀਂ, ਠੀਕ ਹੈ ਨਾ।
ਹੂੰ ਹੂੰ ਕੋਈ ਸੁਣਾਈ।
ਇਹ ਜੋ ਹੁਣ ਰਾਤ ਨੂੰ ਖੱਪਣ ਦੇ ਸਾਰੀ ਹੈਗੀ ਪਬਲਿਕ, ਦੇਖੋ ਕਿੱਦਾਂ ਹਨਾ, ਜਿਨ੍ਹਾਂ ਨੂੰ ਪਤਾ ਵੀ ਸਾਨੂੰ ਡਰ ਹੈ ਉੱਥੇ ਸਾਡੇ ਘਰ ਵਿੱਚ ਆਣੇ ਆ, ਘਰ ਆਉਣੇ ਆ, ਮਤਲਬ ਤਾਂ ਹੀ ਖੱਪਣ ਦੇ ਆ ਨਾ।
ਹੂੰ ਹੂੰ ਬਿਲਕੁਲ, ਘਰ ਆਣੇ, ਬਿਲਕੁਲ। ਹੂੰ ਹੂੰ ਬਿਲਕੁਲ।
ਨਹੀਂ ਤਾਂ ਸਾਰੇ ਬੰਦੇ ਸਾਡੇ ਲਾਗੇ ਨਾਲ ਦੇ ਪਿੰਡ ਦੇ ਚੰਗੜਮਾ ਜਿੱਦਾਂ ਹੈਗਾ, ਉਹ ਸਾਰੇ ਘਰਾਂ 'ਚ ਸੁੱਤੇ ਆ ਬੰਦੇ,
ਹੂੰ ਘਰਾਂ ਦਾ ਬਿਲਕੁਲ, ਇਹ ਵੀ ਹੈਗਾ। ਜਿਨ੍ਹਾਂ ਨੂੰ ਮੁਸੀਬਤ ਪਈ ਹੈ ਸਿਰ ਤੇ, ਉਹ ਤਾਂ ਤੁਰੇ ਆ,
ਜਿਨ੍ਹਾਂ ਨੂੰ ਪਤਾ ਵੀ ਹੁਣ ਬੇਘਰ ਹੋਣਾ ਤੇ ਨਾਲੇ ਸਾਡੀਆਂ ਪੈਲੀਆਂ ਖਰਾਬ ਹੋਣੀਆਂ, ਮਤਲਬ ਉਹ ਬੰਦੇ ਇੱਥੇ ਨੈ ਮਤਲਬ ਕੰਮ ਕਰਨ ਦੇ ਸਾਰੇ।
ਕੰਮ ਕਰ ਰਹੇ, ਬਿਲਕੁਲ। ਹੂੰ
ਠੀਕ ਹੈ ਨਾ,
ਹਿਮਾਚਲ ਚ ਉੱਪਰ ਚੈਨਲਾਈਜ਼ ਕੀਤੇ ਆ ਕਾਫੀ।
ਇੱਥੋਂ ਲੈ ਕੇ ਬਵੰਜਾ ਗੇਟ ਤੋਂ ਲੈ ਕੇ ਥੱਲੇ ਤੱਕ ਚੈਨਲ ਲਾਈ ਜਾਓ, ਉਹਦੇ ਨਾਲ ਗੱਲ ਬਣ
ਹੂੰ ਇਹ ਡਿਮਾਂਡ ਹੁਣ ਵਧਣੀ ਚਾਹੀਦੀ ਹੈ ਨਾ, ਜੇ ਵਧੇਗੀ ਡਿਮਾਂਡ ਫਿਰ।
ਡਿਮਾਂਡ ਵਧਣੀ ਹੈ ਜੀ।
ਹੂੰ ਲੋ ਹੂੰ
ਭਾਜੀ ਹਾਲਤ ਤਾਂ ਹੀ ਹੋਣਾ ਨਾ, ਜੇ ਜੇ ਮੈਨਿੰਗ
ਅੱਧਾ ਪੰਜਾਬ ਡੁੱਬ ਗਿਆ।
ਬਿਲਕੁਲ ਡੁੱਬ ਗਿਆ।
ਮੈਨਿੰਗ ਹੈਗੀ ਕਿਤੇ ਦੇ ਕ੍ਰੈਸ਼ਰ ਕਿਤੇ ਲਾਉਣ ਦੇ ਆ, ਜੇ ਮੈਨਿੰਗ ਹੈਗੀ ਨਾ, ਮੈਨਿੰਗ ਤਾਂ ਕਿਤੇ ਕਰਨ ਦੇ ਆ, ਕ੍ਰੈਸ਼ਰ ਇੱਥੇ ਲੱਗੇ ਆ।
ਹੂੰ ਹੂੰ ਹੂੰ
ਪਾਣੀ।
ਵਿੱਚ ਪਰ ਕੋਈ ਵੀ ਸਰਕਾਰੀ ਤੌਰ ਤੇ ਇੱਥੇ ਖੱਡ ਹੈ ਨਹੀਂ ਹੈ, ਪਰ ਉਹਦੇ ਗੈਰ ਕਾਨੂੰਨੀ ਮਾਈਨਿੰਗ ਕਰਕੇ ਤਬਾਹੀ ਬਹੁਤ ਜ਼ਿਆਦਾ ਹੈ ਥਾਂ ਥਾਂ ਦੇ ਉੱਪਰ ਇੱਦਾਂ ਆ। ਦਰਿਆ ਪਹਿਲਾਂ ਇੱਦਾਂ ਉਫਾਨ ਦੇ ਵਿੱਚ ਨਹੀਂ ਹੁੰਦਾ ਰਿਹਾ, ਹੁਣ ਮੁਸ਼ਕਲ ਆ ਰਹੀ ਹੈ ਲੋਕਾਂ ਨੂੰ। ਚਲੋ ਲੋਕ ਲੱਗੇ ਹੋਏ ਆ ਹੜ੍ਹਾਂ ਦੇ ਹਾਲਾਤ ਦੇ ਵਿੱਚ ਪੰਜਾਬ ਦੇ ਵਿੱਚ, ਹੁਸ਼ਿਆਰਪੁਰ ਦੇ ਮੁਕੇਰੀਆਂ ਤਲਵਾੜੇ ਦੇ ਵਿੱਚ, ਅ, changrwan 'ਚ ਇਹ ਪ੍ਰੋ ਕਿੱਦਾਂ ਹੈ? ਹੈਂ ਆ ਵੀਰ ਨੂੰ ਜ਼ਿਆਦਾ ਖਵਾ, ਜ਼ੋਰ ਤਾਂ ਜ਼ਿਆਦਾ ਲੱਗਾ। ਛਕੋ ਛਕੋ, ਕੋਈ ਨੀ।
ਉਹ ਭਾਈ ਅੱਗੇ ਨਾ ਹੋਇਆ। ਅੱਗੇ ਨਾ ਜਾ।
ਉਹ ਦਸ ਵੀ ਇਕੱਠੇ ਸੁੱਟਦੇ ਯਾਰ।
ਬੋਰੇ ਖਤਮ ਹੋ ਗਏ ਨਾ?
ਇੱਧਰ ਹੈਗੇ ਪਰੇ ਬੋਰੇ, ਇੱਧਰ ਹੈਗੇ ਆ।
ਹੈਗੀ ਰੱਸੀ।
ਦੋ ਪਏ ਆ।
ਓਏ ਖਿੱਚ ਕੇ ਲੈ ਉਧਰ, ਖਿੱਚ ਕੇ ਲਿਆ ਲਿਆ ਕੁੱਲੀ ਲਾ ਕੇ। ਓ ਯਾਰ ਉੱਥੇ
ਲੱਗੇ ਸੁੱਟਣ ਤੇ ਆਪਾਂ ਚੱਲੇ ਆ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਆਪਣੇ ਪਿੰਡ changrwan ਦੇ ਜਿੰਨੇ ਵੀ ਨੌਜਵਾਨ ਜਾਂ ਜਿੰਨੇ ਸਾਡੇ ਨਾਲ ਸਾਥੀ ਜੁੜੇ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਣੇ ਦਰਿਆ ਦੇ ਇਸ ਟਾਈਮ ਸਾਡੇ ਕੋਲ ਨਵੇਂ ਘਰਾਂ ਦੇ, ਹੰਦਵਾਲ ਦੇ ਤੇ ਦੇ ਜਿਹੜੇ ਲੋਕ ਨੇ ਆ ਰਹੇ ਨੇ ਇੱਥੇ।
ਬੇਲਾ ਸਰਿਆਣਾ
ਤੁਸੀਂ ਦਾ ਬੰਨ ਟੁੱਟ ਗਿਆ ਸੀ ਸਵੇਰੇ ਵੀ, ਤੇ ਉਹ ਵਿਚਾਰੇ ਇੱਥੇ ਹੁਣ ਇਸ ਟਾਈਮ ਫੇਰ ਜੱਥਾ ਲੈ ਕੇ ਆਪਣਾ ਡੇਢ ਸੌ ਦੋ ਸੌ ਬੰਦੇ ਦਾ ਇੱਥੇ ਆਏ ਸੀਗੇ ਕਿ ਬੰਨ ਨੂੰ ਜਿਹੜਾ ਸਹੀ ਤਰੀਕੇ ਨਾਲ ਸਹੀ ਕਰਤਾ ਜਾਵੇ, ਹਨਾ। ਤੇ ਮੈਂ changrwan ਦੇ ਵੀ ਆਪਣੇ ਨੌਜਵਾਨਾਂ ਨੂੰ, ਪਿੰਡ ਵਾਸੀਆਂ ਨੂੰ ਬੇਨਤੀ ਕਰਦਾ, ਜਿਨ੍ਹਾਂ ਕੋਲ ਵੀ ਟਰੈਕਟਰ ਟਰਾਲੀਆਂ ਹੈਗੀਆਂ ਜਾਂ ਆਪਣੇ ਨੌਜਵਾਨ ਸਾਡੇ ਨਾਲ ਜੁੜੇ ਆ, ਸਾਡਾ ਫਰਜ਼ ਬਣਦਾ ਕਿ ਜਿਹੜੇ ਬਾਹਰੋਂ ਸਾ- ਇੱਥੇ ਆ ਕੇ ਵਿਚਾਰੇ ਕੰਮ ਕਰ ਰਹੇ, ਆਪਾਂ ਉਹਨਾਂ ਨਾਲ ਇੱਥੇ ਇਕਜੁੱਟ ਹੋ ਕੇ ਕੰਮ ਕਰੀਏ, ਉਹਨਾਂ ਨਾਲ ਹੱਥ ਨਾਲ ਹੱਥ ਮਿਲਾ ਕੇ ਇੱਥੇ ਸੇਵਾ ਕਰੀਏ, ਤਾਂ ਜੋ ਕੱਲ੍ਹ ਨੂੰ ਜੇ ਸਾਡੇ ਤੇ ਸਾਡੇ ਤੇ ਵੀ ਕੋਈ ਤੰਗੀ ਪਰੇਸ਼ਾਨੀ ਆਉਣਗੀ ਤਾਂ ਹੀ ਸਾਡੇ ਨਾਲ ਉਹ ਖੜਨਗੇ, ਜੇ ਆਪਾਂ ਉਹਨਾਂ ਨਾਲ ਹੁਣ ਸਾਥ ਦੇਵਾਂਗੇ ਉਹਨਾਂ ਦਾ। ਤੇ ਬੇਨਤੀ ਹੈ ਹੱਥ ਜੋੜ ਕੇ ਕਿ ਜਿੱਦਾਂ ਇਸ ਟਾਈਮ ਸਾਡੇ ਕੋਲ ਸਿਰਫ ਸਾਡੇ ਦੋ ਪੰਚਾਇਤ ਮੈਂਬਰ ਹੀ ਆਏ ਆ, ਤੇ ਬੇਨਤੀ ਹੈ ਕਿ ਬਾਕੀ ਵੀ ਥੋੜਾ ਟਾਈਮ ਕੱਢ ਕੇ ਜ਼ਰੂਰ ਨਿਕਲੋ ਤੇ ਇੱਥੇ ਆ ਕੇ ਸਾਥ ਦਿਓ।
ਸਵੇਰੇ ਕਿੰਨੇ ਵਜੇ?
ਸਵੇਰੇ ਆਪਣੇ ਅੱਠ ਵਜੇ ਦਾ ਟਾਈਮ ਹੈ ਜੀ।
ਤਰੀਕ?
ਆਪਣੇ ਇੱਕ ਤਰੀਕ ਨੂੰ ਜੀ।
ਇੱਕ ਸਤੰਬਰ।
ਹਾਂਜੀ ਹਾਂਜੀ ਹਾਂਜੀ। ਤੇ ਬੇਨਤੀ ਹੈ ਕਿ ਜ਼ਰੂਰ ਪਹੁੰਚੋ, ਆਪਾਂ ਉਹਨਾਂ ਨਾਲ ਹੱਥ ਨਾਲ ਹੱਥ ਮਿਲਾ ਕੇ ਇੱਥੇ ਕੰਮ ਕਰੀਏ।
ਠੀਕ ਹੈ।
ਠੀਕ ਹੈ ਜੀ, ਧੰਨਵਾਦ।